ਜਿਵੇਂ ਕਿ ਤੁਹਾਨੂੰ ਪਿਛਲੀ ਵੀਡੀਓ ਦੇ ਵਿੱਚ ਦੱਸਿਆ ਗਿਆ ਸੀ ਕਿ ਵਿਧਵਾ ਔਰਤ ਦੇ ਬੱਚਿਆਂ ਨੂੰ ਜਿਹੜਾ ਸਰਕਾਰ ਵੱਲੋਂ 4000 ਰੁਪਇਆ ਮਿਲਦਾ ਹੈ, ਉਹਦੀ ਸਕੀਮ ਜਿਹੜੀ ਆਈ ਹੋਈ ਹੈ ਤੇ ਅੱਜ ਉਹਦੇ ਬਾਰੇ ਗੱਲ ਕਰਾਂਗੇ। ਜਿਹੜਾ ਉੱਥੋਂ ਫਾਰਮ ਮਿਲਦਾ ਹੈ ਸੇਵਾ ਕੇਂਦਰ ਤੋਂ, ਉਹ ਕਿਵੇਂ ਭਰਨਾ ਹੈ, ਉਹ ਸਾਰੀ ਡਿਟੇਲ ਤੁਹਾਨੂੰ ਅੱਜ ਦਵਾਂਗੇ। ਇਸ ਤੋਂ ਪਹਿਲਾਂ ਵੀਡੀਓ ਦੇ ਵਿੱਚ ਅੱਗੇ ਵਧੀਏ, ਜਿਹੜੇ ਦੋਸਤ ਅੱਜ ਸਾਡੇ YouTube channel ਤੇ ਨਵੇਂ ਜੁੜੇ ਨੇ, ਚੈਨਲ ਦੇ ਸਾਹਮਣੇ ਲੱਗੇ ਸਬਸਕ੍ਰਾਈਬ ਬਟਨ ਨੂੰ ਦਬਾ ਕੇ ਬੈਲ ਆਈਕਨ ਆਲ ਤੇ ਜ਼ਰੂਰ ਸੈੱਟ ਕਰ ਲੈਣ, ਤਾਂ ਜੋ ਹਰ ਇੱਕ ਵੀਡੀਓ ਦੀ ਅਪਡੇਟ ਉਹਨਾਂ ਤੱਕ ਸਾਡੀ ਸਭ ਤੋਂ ਪਹਿਲਾਂ ਪਹੁੰਚ ਸਕੇ। ਤੁਸੀਂ ਸਕਰੀਨ ਦੇ ਉੱਤੇ ਦੇਖ ਰਹੇ ਹੋ ਦਫ਼ਤਰ ਜ਼ਿਲ੍ਹਾ ਬਾਲ ਸੁਰੱਖਿਆ ਪਟਿਆਲਾ, ਬਲਾਕ ਸੀ ਐਕਸਟੈਂਸ਼ਨ, ਕਮਰਾ ਨੰਬਰ 150, ਮਿਨੀ ਸੈਕਟਰੀਏਟ ਪਟਿਆਲਾ। ਸਪਾਂਸਰਸ਼ਿਪ ਪ੍ਰਾਪਤ ਕਰਨ ਲਈ ਜਿਹੜਾ ਫਾਰਮ ਹੈ, ਮੈਂ ਸ਼੍ਰੀਮਤੀ ਵਿਧਵਾ ਦਾ ਨਾਮ ਆ ਜਾਏਗਾ ਇੱਥੇ ਤੇ ਉਹਦੇ ਪਤੀ ਦਾ ਨਾਮ ਆ ਜਾਏਗਾ। ਸਪਾਂਸਰਸ਼ਿਪ ਸਕੀਮ ਦਾ ਲਾਭ ਪ੍ਰਾਪਤ ਕਰਨ ਲਈ ਹੇਠ ਲਿਖੇ ਅਨੁਸਾਰ ਬਿਆਨ ਕਰਦਾ ਜਾਂ ਕਰਦੀ ਹਾਂ। ਬੱਚੇ ਦਾ ਨਾਮ ਆ ਜਾਣਾ ਹੈ, ਬੱਚੇ ਦਾ ਲਿੰਗ ਲੜਕਾ ਜਾਂ ਲੜਕੀ, ਇਹਦੇ ਤੇ ਤੁਸੀਂ ਟਿਕ ਕਰ ਦੇਣਾ ਹੈ। ਬੱਚੇ ਦੀ ਇੱਥੇ ਫੋਟੋ ਲੱਗਣੀ ਹੈ। ਬੱਚੇ ਦੀ ਉਮਰ ਸਮੇਤ ਜਨਮ ਮਿਤੀ ਸਬੂਤ ਨੱਥੀ ਕੀਤਾ ਜਾਵੇ, ਇੱਥੇ ਤੁਸੀਂ ਉਹ ਲੈਣਾ ਹੈ। ਜੇਕਰ ਬੱਚਾ ਸਕੂਲ ਜਾਂਦਾ ਹੈ, ਬੱਚੇ ਦੀ ਕਲਾਸ ਕਿਹੜੀ ਹੈ, ਇੱਥੇ ਤੁਸੀਂ ਉਹ ਭਰ ਦੇਣਾ ਹੈ ਤੇ ਸਕੂਲ ਦਾ ਨਾਮ ਇੱਥੇ ਆ ਜਾਏਗਾ, ਪਿਤਾ ਦਾ ਨਾਮ ਇੱਥੇ ਆ ਜਾਏਗਾ। ਉਸ ਤੋਂ ਬਾਅਦ ਮਾਤਾ ਦਾ ਨਾਮ ਆ ਜਾਏਗਾ 7ਵੇਂ ਨੰਬਰ ਕਾਲਮ ਤੇ, ਤੇ 8ਵੇਂ ਨੰਬਰ ਕਾਲਮ ਤੇ ਸਰਪ੍ਰਸਤ ਦਾ ਨਾਮ। ਕੇਵਲ ਜਿਸ ਬੱਚੇ ਦੇ ਮਾਤਾ ਪਿਤਾ ਨਹੀਂ ਹਨ, ਉਹਨਾਂ ਦਾ ਨਾਮ ਇੱਥੇ ਭਰਨਾ ਹੈ ਤੁਸੀਂ। ਤੇ ਉਸ ਤੋਂ ਬਾਅਦ ਪੱਕਾ ਪਤਾ ਇੱਥੇ ਆ ਜਾਏਗਾ। ਪੱਕਾ ਪਤਾ ਇੱਥੇ ਆ ਕੇ ਤੁਸੀਂ ਅੱਗੇ ਜਿਹੜਾ ਫਾਰਮ ਭਰਨਾ ਹੈ, ਮੋਬਾਇਲ ਨੰਬਰ ਇੱਥੇ ਆ ਜਾਏਗਾ। ਉਸ ਤੋਂ ਬਾਅਦ ਬੱਚੇ ਦਾ ਅਕਾਊਂਟ ਨੰਬਰ ਆਏਗਾ, ਬੈਂਕ ਦਾ IFSC code, ਪਰਿਵਾਰ ਦੇ ਸਾਰੇ ਵਸੀਲਿਆਂ ਤੋਂ ਹੋਣ ਵਾਲੀ ਆਮਦਨ ਜਿਹੜੀ ਹੈ ਤੁਸੀਂ 13 ਨੰਬਰ ਕਾਲਮ ਦੇ ਵਿੱਚ ਭਰਨੀ ਹੈ। ਉਸ ਤੋਂ ਬਾਅਦ 14 ਨੰਬਰ ਕਾਲਮ ਹੈ ਜਿਹੜਾ ਕਿ ਇਹ ਬੱਚਾ ਭਾਰਤ ਸਰਕਾਰ ਜਾਂ ਰਾਜ ਸਰਕਾਰ ਦੀ ਕਿਸੇ ਹੋਰ ਸਕੀਮ ਦਾ ਵਿੱਤੀ ਲਾਭ ਲੈ ਰਿਹਾ ਜਾਂ ਨਹੀਂ, ਤਾਂ ਸਕੀਮ ਦਾ ਤੁਸੀਂ ਪੂਰਾ ਵੇਰਵਾ ਇੱਥੇ ਜਿਹੜਾ ਉਹ ਦਰਜ ਕਰ ਦੇਣਾ ਹੈ। ਫਿਰ ਇੱਥੇ ਜਾਤੀ ਤੇ ਕੈਟਾਗਰੀ ਕਿਹੜੀ ਹੈ ਤੁਹਾਡੀ, ਕੀ ਬੱਚਾ ਕਿਸੇ ਭਿਆਨਕ ਬਿਮਾਰੀ ਤੋਂ ਪੀੜਤ ਹੈ, ਜੇਕਰ ਹੈ ਤਾਂ ਬਿਮਾਰੀ ਦਾ ਵੇਰਵਾ ਇੱਥੇ ਦੇ ਦੇਣਾ ਤੁਸੀਂ। ਕੀ ਬੱਚਾ ਦੇ ਮਾਤਾ ਜਾਂ ਪਿਤਾ ਕਿਸੇ ਭਿਆਨਕ ਬਿਮਾਰੀ ਤੋਂ ਪੀੜਤ ਨੇ, ਜੇਕਰ ਹੈ ਤਾਂ ਬਿਮਾਰੀ ਦਾ ਵੇਰਵਾ ਇੱਥੇ ਦੇਣਾ ਹੈ। ਕੀ ਮਾਤਾ ਜਾਂ ਪਿਤਾ ਦੀ ਦੋਵਾਂ ਦੀ ਮੌਤ ਹੋ ਚੁੱਕੀ ਹੈ, ਉਹ ਵੀ ਤੁਸੀਂ ਇੱਥੇ ਦੱਸਣਾ ਹੈ ਹਾਂ ਜਾਂ ਨਾ ਦੇ ਵਿੱਚ। ਕੀ ਮਾਤਾ ਪਿਤਾ ਦਾ ਤਲਾਕ ਹੋਇਆ, ਜੇਕਰ ਹਾਂ ਤਾਂ ਵੇਰਵਾ ਦੇਣਾ। ਬੱਚੇ ਦੇ ਮਾਤਾ ਪਿਤਾ ਸਰਪ੍ਰਸਤ ਦਾ ਕਿੱਤਾ ਕੀ ਹੈ, ਇੱਥੇ ਤੁਸੀਂ ਉਹ ਭਰਨਾ ਹੈ। 20 ਨੰਬਰ ਕਾਲਮ ਹੈ, ਜੇਕਰ ਅਨਾਥ ਬੱਚਾ ਹੈ ਤਾਂ ਚਿਲਡਰਨ ਹੋਮ ਦੇ ਵਿੱਚ ਰਹਿ ਰਿਹਾ ਜਾਂ ਰਹਿ ਰਹੀ ਹੈ, ਬੱਚੇ ਦੇ ਹੋਮ ਦੀ ਦਾਖਲ ਹੋਣ ਦੀ ਮਿਤੀ ਕੀ ਸੀ, ਉਸ ਤੋਂ ਬਾਅਦ 20 ਨੰਬਰ ਕਾਲਮ ਦੇ ਵਿੱਚ ਅਗਲੇ 'ਚ ਜੇਕਰ ਮਾਤਾ ਪਿਤਾ ਹੋਣ ਤਾਂ ਪਰਿਵਾਰ ਦੇ ਬੱਚਿਆਂ ਦਾ ਵੇਰਵਾ ਇੱਥੇ ਦੇਣਾ। ਜਿਸ ਬੱਚੇ ਲਈ ਸਪਾਂਸਰਸ਼ਿਪ ਸਕੀਮ ਅਧੀਨ ਲਾਭ ਪ੍ਰਾਪਤ ਤੁਸੀਂ ਕਰਨਾ ਚਾਹੁੰਦੇ ਹੋ, ਉਸ ਬੱਚੇ ਦੇ ਬਾਕੀ ਭੈਣ ਭਰਾਵਾਂ ਦਾ ਹੇਠ ਟੇਬਲ ਦੇ ਵਿੱਚ ਨਾਂ ਦਰਜ ਕਰ ਦੇਣਾ। ਪਹਿਲਾਂ ਇੱਥੇ ਲੜੀ ਨੰਬਰ 1 ਜਿਵੇਂ, ਫਿਰ ਇੱਥੇ ਬੱਚੇ ਦਾ ਨਾਮ ਆਏਗਾ, ਇੱਥੇ ਉਹਦੀ ਜਨਮ ਮਿਤੀ ਆ ਜਾਏਗੀ, ਫਿਰ ਕਲਾਸ ਆ ਜਾਏਗੀ, ਫਿਰ ਬਿਨੈਕਾਰ ਨਾਲ ਰਿਸ਼ਤਾ ਕੀ ਹੈ। ਉਸ ਤੋਂ ਬਾਅਦ ਜੇਕਰ ਦੂਜਾ ਬੱਚਾ 2 ਨੰਬਰ ਇੱਥੇ ਆਏਗਾ, ਫਿਰ ਇੱਥੇ ਬੱਚੇ ਦਾ ਨਾਮ, ਫਿਰ ਸੇਮ ਜਨਮ ਮਿਤੀ ਤੇ ਕਲਾਸ ਤੇ ਬਿਨੈਕਾਰ ਨਾਲ ਉਸਦਾ ਰਿਸ਼ਤਾ ਕੀ ਹੈ। ਉਸ ਤੋਂ ਬਾਅਦ 21 ਨੰਬਰ ਕਾਲਮ ਹੈ, ਜੇਕਰ ਬਿਨੈਕਾਰ ਸਰਪ੍ਰਸਤ ਹੈ ਤਾਂ ਉਸਦੇ ਆਪਣੇ ਬੱਚਿਆਂ ਦਾ ਨਾਂ ਹੇਠ ਲਿਖੇ ਟੇਬਲ ਦੇ ਵਿੱਚ ਦਰਜ ਕੀਤਾ ਜਾਵੇ। ਸੇਮ ਜਿਵੇਂ ਉੱਪਰ ਤੁਸੀਂ ਭਰਿਆ ਲੜੀ ਨੰਬਰ 1, ਬੱਚੇ ਦਾ ਨਾਮ, ਜਨਮ ਮਿਤੀ, ਕਲਾਸ ਤੇ ਬਿਨੈਕਾਰ ਨਾਲ ਰਿਸ਼ਤਾ ਕੀ ਹੈ। ਉਸ ਤੋਂ ਬਾਅਦ 2 ਨੰਬਰ, 3 ਨੰਬਰ, 4 ਨੰਬਰ ਸੇਮ ਤੁਸੀਂ ਜਾਣਕਾਰੀ ਜਿਹੜੀ ਹੈ ਦਰਜ ਕਰ ਦੇਣੀ ਹੈ। ਉਸ ਤੋਂ ਬਾਅਦ ਬਿਆਨ, ਮੈਂ ਬਿਆਨ ਕਰਦਾ ਜਾਂ ਕਰਦੀ ਹਾਂ, ਮੇਰੇ ਵੱਲੋਂ ਦਿੱਤੇ ਉਕਤ ਵੇਰਵੇ ਸਹੀ ਤੇ ਦਰੁਸਤ ਨੇ, ਕੋਈ ਵੀ ਗੱਲ ਲੁਕਾ ਕੇ ਨਹੀਂ ਰੱਖੀ ਗਈ। ਕਿਸੇ ਵੀ ਤੱਥ ਸੰਬੰਧੀ ਜਾਣਕਾਰੀ ਨੂੰ ਲੁਕਾਉਣ ਤੇ ਛੁਪਾਉਣ ਜਾਂ ਗਲਤ ਬਿਆਨ ਕਰਨ ਲਈ ਮੈਂ ਨਿੱਜੀ ਤੌਰ ਤੇ ਜ਼ਿੰਮੇਵਾਰ ਹੋਵਾਂਗਾ ਜਾਂ ਹੋਵਾਂਗੀ। ਮੈਂ ਇਹ ਵੀ ਬਿਆਨ ਕਰਦਾ ਜਾਂ ਕਰਦੀ ਹਾਂ ਕਿ ਮੇਰੇ ਸਾਰੇ ਵਸੀਲਿਆਂ ਤੋਂ ਸਾਲਾਨਾ ਆਮਦਨ ਜਿਹੜੀ ਹੈ ਇੱਥੇ ਭਰ ਦੇਣੀ ਹੈ। ਬਿਨੈਕਾਰ ਦੇ ਹਸਤਾਖਰ ਹੋ ਜਾਣੇ ਹੈ ਇੱਥੇ, ਜੇਕਰ ਨਹੀਂ ਹਸਤਾਖਰ ਕਰ ਸਕਦੇ ਤਾਂ ਅੰਗੂਠਾ ਲਗਾ ਸਕਦੇ ਹੋ। ਤਸਦੀਕ ਕੀਤਾ ਜਾਂਦਾ ਹੈ, ਬਿਆਨਕਰਤਾ ਬਿਨੈਕਾਰ ਵੱਲੋਂ ਦਿੱਤੇ ਉਕਤ ਵੇਰਵੇ ਸਹੀ ਹਨ ਤੇ ਜੇਕਰ ਕੋਈ ਵੀ ਗੱਲ ਜਾਂ ਜਾਣਕਾਰੀ ਗਲਤ ਸਾਬਤ ਹੁੰਦੀ ਹੈ ਤਾਂ ਇਸ ਸੰਬੰਧੀ ਬਿਨੈਕਾਰ ਤੋਂ ਇਲਾਵਾ ਮੈਂ ਨਿੱਜੀ ਤੌਰ ਤੇ ਜ਼ਿੰਮੇਵਾਰ ਹੋਵਾਂਗਾ ਜਾਂ ਹੋਵਾਂਗੀ। ਤਸਦੀਕ ਕੀਤਾ ਜਾਂਦਾ ਕਿ ਬਿਨੈਕਾਰ ਦੀ ਸਾਰੇ ਵਸੀਲਿਆਂ ਤੋਂ ਸਾਲਾਨਾ ਆਮਦਨ ਜਿਹੜੀ ਹੈ ਇੰਨੀ ਹੈ, ਇੱਥੇ ਭਰਨੀ ਹੈ। ਮਿਤੀ, ਤੁਸੀਂ ਕਿਸ ਮਿਤੀ ਨੂੰ ਜਿਹੜਾ ਉਹ ਫਾਰਮ ਜਮ੍ਹਾਂ ਕਰ ਰਹੇ ਹੋ, ਇੱਥੇ ਭਰ ਦੇਣੀ ਹੈ। ਉਸ ਤੋਂ ਬਾਅਦ ਪੇਂਡੂ ਖੇਤਰ ਹੈ ਜੇਕਰ ਤੁਹਾਡਾ, ਤੁਸੀਂ ਪਿੰਡਾਂ ਦੇ ਵਿੱਚ ਰਹਿਣ ਵਾਲੇ ਹੋ ਤਾਂ ਸਰਪੰਚ ਹਸਤਾਖਰ ਤੇ ਮੋਹਰ ਲਾਏਗਾ, ਜਾਂ ਫਿਰ ਦੋ ਪੰਚ ਲਾ ਸਕਦੇ ਨੇ, ਜਾਂ ਫਿਰ ਇੱਕ ਪੰਚ ਦੇ ਵੀ ਹਸਤਾਖਰ ਤੇ ਮੋਹਰ ਲੱਗ ਸਕਦੀ ਹੈ। ਇੱਕ ਨੰਬਰਦਾਰ ਦੇ ਹਸਤਾਖਰ ਤੇ ਮੋਹਰ ਜ਼ਰੂਰੀ ਹੈ। ਸ਼ਹਿਰੀ ਖੇਤਰ ਨਾਲ ਸੰਬੰਧਿਤ ਹੋ ਤੁਸੀਂ ਤਾਂ ਆਪਣੇ ਸੰਬੰਧਿਤ ਵਾਰਡ ਦੇ MC ਦੇ ਹਸਤਾਖਰ ਤੇ ਮੋਹਰ ਲੱਗੇਗੀ ਅਤੇ ਸੰਬੰਧਿਤ ਪਿੰਡ ਜਾਂ ਵਾਰਡ ਦੀ ਆਂਗਣਵਾੜੀ ਵਰਕਰ ਦੇ ਹਸਤਾਖਰ ਵੀ ਹੋਣਗੇ। ਸੋ ਇਹ ਜਿਹੜਾ ਫਾਰਮ ਭਰ ਕੇ ਤੁਸੀਂ ਸੇਵਾ ਕੇਂਦਰ ਦੇ ਵਿੱਚ ਜਮ੍ਹਾਂ ਕਰਾ ਦੇਣਾ ਹੈ। ਸੋ ਉਸ ਤੋਂ ਬਾਅਦ ਜਿਹੜੀ ਤੁਹਾਡੀ ਵੈਰੀਫਿਕੇਸ਼ਨ ਹੋਏਗੀ, ਵੈਰੀਫਿਕੇਸ਼ਨ ਕਰਕੇ ਜੇਕਰ ਡਾਟਾ ਸਹੀ ਪਾਇਆ ਗਿਆ ਤਾਂ ਤੁਹਾਡੇ ਖਾਤੇ ਦੇ ਵਿੱਚ ਪੈਸੇ ਆ ਜਾਣਗੇ। ਇਹਦੇ ਨਾਲ ਜਿਹੜਾ ਆਧਾਰ ਕਾਰਡ ਬੱਚੇ ਦਾ ਤੇ ਬੱਚੇ ਦੇ ਮਾਤਾ ਜਾਂ ਪਿਤਾ ਦਾ ਡੈਥ ਸਰਟੀਫਿਕੇਟ ਤੇ ਬੈਂਕ ਦੇ ਕਾਪੀ ਤੇ ਬੱਚੇ ਦੇ ਮਾਤਾ ਪਿਤਾ ਦਾ ਆਧਾਰ ਕਾਰਡ ਵੀ ਲੱਗੇਗਾ। ਉਸ ਤੋਂ ਬਾਅਦ ਆਮਦਨ ਦਾ ਸਰਟੀਫਿਕੇਟ ਵੀ ਨਾਲ ਲਾਉਣਾ ਹੈ ਤੁਸੀਂ, ਫਿਰ ਇਹ ਜਮ੍ਹਾਂ ਕਰਨਾ ਹੈ। ਜਮ੍ਹਾਂ ਕਰਨ ਤੋਂ ਬਾਅਦ ਵੈਰੀਫਾਈ ਹੋਏਗਾ, ਫਿਰ ਤੁਹਾਨੂੰ ਜਿਹੜੇ ਇਹ ਪੈਸੇ ਮਿਲਣਗੇ। ਸੋ ਇਹ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕੀਤੀ ਹੈ। ਇਸੇ ਤਰ੍ਹਾਂ ਹੋਰ ਅਪਡੇਟਾਂ ਲੈਣ ਲਈ ਚੈਨਲ ਨੂੰ ਹਮੇਸ਼ਾ ਸਬਸਕ੍ਰਾਈਬ ਕਰਕੇ ਰੱਖਣਾ ਹੈ ਤੇ ਆਪ ਤੇ ਹੋਰਨਾਂ ਨੂੰ ਵੀ ਕਰਵਾਉਣਾ ਹੈ, ਤਾਂ ਜੋ ਕਿਸੇ ਸਕੀਮ ਤੋਂ ਕੋਈ ਵੀ ਵਾਂਝਾ ਨਾ ਰਵੇ। ਸੋ ਮਿਲਦੇ ਹਾਂ ਇੱਕ ਨਵੀਂ ਸਕੀਮ ਦੇ ਨਾਲ।